ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਬੱਦੋਵਾਲ, ਜਿਲ੍ਹਾ ਮੋਗਾ, ਤਹਿਸੀਲ ਦੋਸਤੋ ਧਰਮਕੋਟ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਪਸ਼ੂ ਪਾਲਣ ਦਾ ਕੰਮ ਕਰਦਾ। ਸਹਾਇਕ ਧੰਦੇ ਤੌਰ ਤੇ 3-4 ਦੇ ਕਰੀਬ ਨਗ ਬਾਈ ਨੇ ਘਰੇ ਰੱਖੇ ਹੋਏ ਆ, ਡੈਰੀ ਦੁੱਧ ਪਾਉਂਦਾ ਬਾਈ। ਤੇ ਇੱਕ ਬਾਈ ਨੇ ਜਰਸੀ ਵੈੜ ਵਿਕਾਊ ਕੀਤੀ ਆ, ਚੰਗੀ ਸੂਣ ਲਈ ਤਿਆਰ ਆ ਤੇ ਥਣ ਹਵਾਨੇ ਦੋਸਤੋ ਪੂਰੀ ਸਾਫ਼ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਗਾਂ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ 10 ਦਿਨ ਹਜੇ ਸੂਣ ਵਿੱਚ ਕੱਚੀ ਆ। ਦੂਜੇ ਸੂਏ ਬਾਈ ਕਹਿੰਦਾ ਆਪਣੇ ਘਰੇ 14-15 ਕਿਲੋ ਦੁੱਧ ਗਾਂ ਨੇ ਖੁੱਲ੍ਹਾ ਚਵਾਇਆ। ਐਤਕੀ ਬਾਈ ਕਹਿੰਦਾ ਬਾਹਲਾ ਨਹੀਂ, 14-15 ਕਿਲੋ ਦੁੱਧ ਮੈਂ ਐਤਕੀ ਦੱਸੂਗਾ। ਬਾਕੀ ਦੋਸਤੋ ਬਾਈ ਕਹਿੰਦਾ ਸੇਵਾ ਡਿਪੈਂਡ ਕਰਦਾ, ਦੁੱਧ ਵੱਧ ਵੀ ਚਵਾ ਜੇ, ਪਰ ਆਪਾਂ ਬਾਈ ਕਹਿੰਦਾ 14-15 ਕਿਲੋ ਦੁੱਧ ਐਤਕੀ ਵੀ ਦੱਸਾਂਗੇ। ਸੂਣ ਵਿੱਚ ਬਾਈ ਕਹਿੰਦਾ 10 ਦਿਨ ਹਜੇ ਕੱਚੀ ਆ। 10 ਦਿਨਾਂ ਦੋਸਤੋ ਵੈੜ ਨੇ ਚੰਗਾ ਸੋਹਣਾ ਹਵਾਨਾ ਤਿਆਰ ਕਰ ਜਾਣਾ। ਵਾਲ ਢਿੱਲਾਂ ਦੋਸਤੋ ਹਵਾਨੇ ਹਜੇ ਕਾਫੀ ਪਈਆਂ ਆ, ਵੇਖ ਸਕਦੇ ਆ ਦੋਸਤੋ। ਸੇਮ ਹੀ ਸਾਈਜ਼ ਹੈ ਦੋਸਤੋ ਚਾਰੇ ਥਣਾਂ ਦਾ, ਫੋਰ ਛਾਂਗ ਭੋਰਾ ਨਹੀਂ, ਕਾਲੇ ਕਾਲੇ ਨਿੱਖਰਵੇਂ ਸੋਹਣੇ ਨੁੱਕਰਾਂ ਦੇ ਲੱਗੇ ਹੋਏ ਆ। ਚੰਗਾ ਹਵਾਨਾ ਤਿਆਰ ਕਰਕੇ ਦੋਸਤੋ ਵੈੜ ਨੇ ਫਿਰ ਸੂਣਾ। ਕੱਦ ਕਾਠ ਦੋਸਤੋ ਦਰਮਿਆਨਾ ਹੀ ਹੈ ਵੈੜ ਦਾ, ਕੋਈ ਵੱਡਾ ਕੱਦ ਕਾਠ ਨਹੀਂ ਗਾ। ਹਵਾਨਾ ਦੋਸਤੋ ਵੈੜ ਚੰਗਾ ਤਿਆਰ ਕਰਕੇ ਫਿਰ ਸੂਣਾ। ਤੇ ਬਾਈ ਨੇ ਵੈੜ ਦਾ ਪ੍ਰਾਈਜ਼ ਰੱਖਿਆ ਹੋਇਆ ਵਾ 32,000 ਰੁਪਈਆ, ਤੇ ਬਾਈ ਕਹਿੰਦਾ ਹਾਂ ਨਾ 28,000 ਦੇ ਦਾਂਗੇ। ਉਹ 'ਚ ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।